ਸੰਦੋਹੇ ਪਿੰਡ ਪਹਿਲੀ ਵਾਰ ਮੈਂ ਸਿੱਧੂ ਸਾਹਿਬ ਨੂੰ ਮਿਲਿਆ। ਮੈਨੂੰ ਪਹਿਲਾ ਹੀ ਸਵਾਲ ਇਹ ਸੀ ਸਿੱਧੂ ਸਾਹਿਬ ਦਾ, ਕਹਿੰਦੇ ਵੋਟ ਕਿਹਨੂੰ ਪਾਈ ਹੈ? ਤੇ ਮੈਂ ਸੱਚ ਹੀ ਦੱਸਤਾ ਵੀ ਜਿਹੜਾ ਤੁਹਾਡੇ ਉਲਟ ਬੰਦਾ ਸੀ ਉਹਨੂੰ ਪਾਈ ਹੈ। ਹੁਣ ਕਹਿੰਦੇ ਕੰਮ ਦੱਸ, ਮੈਂ ਆਪਣਾ ਕੰਮ ਦੱਸਤਾ। ਮੈਨੂੰ ਕਹਿੰਦੇ ਸ਼ਾਮ ਨੂੰ ਪੰਜ ਵਜੇ bathinda ਏ ਆ ਜੀਂ। ਬਸ ਉਹ ਸ਼ਾਮ ਨੂੰ ਪੰਜ ਵਜੇ ਜਦੋਂ bathinda ਏ ਜਾ ਕੇ ਮਿਲ ਲਏ, ਦੋ ਹਜ਼ਾਰ ਚੌਵੀ ਆ ਗਿਆ ਉਦੋਂ ਬਾਅਦ ਬਸ ਉੱਥੋਂ ਹੀ ਉਹਨਾਂ ਦੇ ਹੋ ਕੇ ਰਹਿ ਗਏ। ਜਿਹੜਾ ਦਫ਼ਤਰ ਦਾ ਉਹਨਾਂ ਦਾ ਮਾਹੌਲ ਹੈ, ਹਰ ਇੱਕ ਮਹਿਕਮੇ ਦੀ ਹਰ ਇੱਕ ਕੰਮ ਦੀ ਇੱਕ ਅਲੱਗ ਫਾਈਲ ਲੱਗੀ ਹੋਈ। ਤੁਹਾਡਾ ਇਹ ਨਹੀਂ ਹੈਗਾ ਤੁਸੀਂ ਜਾ ਕੇ ਅਰਜੀ ਦੇ ਆਏ ਤੇ ਉੱਥੇ ਰੱਖਤੀ ਤੇ ਮੁੜ ਕੇ ਭਾਲੀ ਜਾਣਗੇ ਕਿੱਥੇ ਕੀ ਹੈ। ਇਰੀਗੇਸ਼ਨ ਦੀ ਇੱਕ ਅਲੱਗ ਫਾਈਲ ਹੈ, ਐਸਐਸਪੀ ਸਾਹਿਬ ਦੀ ਇੱਕ ਅਲੱਗ ਫਾਈਲ ਹੈ, ਡੀਸੀ ਸਾਹਿਬ ਦੀ ਇੱਕ ਅਲੱਗ ਫਾਈਲ ਹੈ। ਉਹਦੇ 'ਚੋਂ ਜਿੰਨਾ ਵੀ ਉਹ ਬੈਟਰ ਕਰ ਸਕਦੇ ਆ ਉਹ ਕਰਕੇ ਬੈਕ ਕਾਲ ਵੀ ਕਰਦੇ ਆ ਵੀ ਆਹ ਤੇਰਾ ਕੰਮ ਭਾਈ, ਆਹ ਤੂੰ ਕਿਹਾ ਸੀ, ਆਹ ਤੇਰਾ ਕੰਮ ਹੋ ਗਿਆ। ਮੇਰਾ ਇੱਕ ਮੈਂ ਪਰਸਨਲ ਤਜਰਬਾ ਦੱਸਦਾ, ਇੱਕ ਮੁੰਡਾ ਏਮਜ 'ਚ ਨੌਕਰੀ ਵਾਸਤੇ ਐਮਐਲਏ ਸਾਹਿਬ ਕੋਲ ਐਪਲੀਕੇਸ਼ਨ ਦੇ ਆਇਆ, ਚਾਰ ਪੰਜ ਮਹੀਨੇ ਲੰਘ ਗਏ, ਸ਼ਾਇਦ ਉਹ ਬੰਦਾ ਵੀ ਭੁੱਲ ਗਿਆ ਹੋਊਗਾ ਵੀ ਮੈਂ ਕੋਈ ਐਪਲੀਕੇਸ਼ਨ ਦੇ ਕੇ ਆਇਆ। ਚਾਰ ਪੰਜ ਮਹੀਨਿਆਂ ਬਾਅਦ ਮੈਨੂੰ ਦਫ਼ਤਰੋਂ ਫੋਨ ਆਉਂਦਾ, ਕਹਿੰਦੇ ਤੁਹਾਡੇ ਪਿੰਡ ਦਾ ਐਸ ਨਾਂ ਦਾ ਮੁੰਡਾ ਹੈ। ਮੈਂ ਵੀ ਹੈਗਾ। ਕਹਿੰਦੇ ਇੱਕ ਉਹਨੇ ਏਮਜ 'ਚ ਐਪਲੀਕੇਸ਼ਨ ਦਿੱਤੀ ਸੀਗੀ ਤੇ ਉਹਨੂੰ ਜੀ ਤੁਸੀਂ ਭੇਜ ਦਿਓ। ਜਦੋਂ ਮੈਂ ਉਹ ਬੰਦੇ ਨੂੰ ਫੋਨ ਕਰਿਆ, ਉਹਦਾ ਪਹਿਲਾਂ ਮੈਂ ਨੰਬਰ ਲਿਆ ਕਿਸੇ ਤੋਂ, ਜਦੋਂ ਬੰਦੇ ਨੂੰ ਫੋਨ ਕਰਿਆ ਵੀ ਐਂ ਕਰਕੇ ਤੇਰਾ ਯਾਰ ਫੋਨ ਆਇਆ bathinda ਏ ਐਮਐਲਏ ਸਾਹਿਬ ਦੇ ਦਫ਼ਤਰੋਂ, ਤੇਰਾ ਉਹ ਏਮਜ ਵਾਲਾ ਕੰਮ ਤੂੰ ਆਪਦੀ ਇੰਟਰਵਿਊ ਵਗੈਰਾ ਦੇ ਆ, ਤੇਰੀ ਵੀ ਉੱਥੇ ਕਹਿ ਤਾ। ਉਹ ਬੰਦਾ ਕਹਿੰਦਾ ਯਾਰ ਮੈਨੂੰ ਭਾਵੇਂ ਏਮਜ 'ਚ ਜਾਵਾਂ ਨੌਕਰੀ ਨਾ ਮਿਲੇ, ਪਰ ਮੈਂ ਇੰਨਾ ਹੀ ਹੋ ਯਾਰ ਵੀ ਮੇਰੀ ਚਾਰ ਮਹੀਨਿਆਂ ਬਾਅਦ, ਮੈਂ ਤਾਂ ਕਹਿੰਦਾ ਐਂ ਸੀ ਯਾਰ ਮੈਨੂੰ ਪਤਾ ਨਹੀਂ ਕਿੱਥੇ ਗਈ ਹੋਊ ਅਰਜੀ, ਚਾਰ ਮਹੀਨਿਆਂ ਬਾਅਦ ਉਹ ਬੰਦੇ ਨੂੰ ਸੁਨੇਹਾ ਲਾਇਆ, ਮੈਂ ਪਰਸਨਲੀ ਮੈਂ ਬੰਦਾ ਵੀ ਮਿਲਾ ਸਕਦਾ ਤੁਹਾਨੂੰ। ਇਹਨਾਂ ਦਾ ਜਿਹੜਾ ਕੰਮ ਕਰਨ ਦਾ ਸਟਾਈਲ ਤਾਂ ਵੱਖਰਾ ਹੀ ਹੈ, ਕੋਈ ਬੰਦੇ ਨਾਲ ਜਾਂ ਰਾਹ ਪੈ ਜਾਣੀ ਹੈ ਜਾਂ ਬਾਹ ਪੈ ਜਾਣੀ ਹੈ, ਠੀਕ ਹੈ ਨਾ। ਹੁਣ ਤਾਂ ਪਤਾ ਵੀ ਤੁਸੀਂ ਪੰਦਰਾਂ ਸਾਲ ਹੋ ਗਏ ਬੀਬਾ ਜੀ ਨੂੰ ਜਿਤਾਉਂਦਿਆਂ ਨੂੰ, ਇੱਕ ਵਾਰ ਪਰਖ ਕੇ ਦੇਖ ਲਓ, ਪੰਜ ਸਾਲ ਦਾ ਕੀ ਹੈ ਤਾਂ ਆਏ, ਠੀਕ ਹੈ ਨਾ। ਅਸੀਂ ਤਾਂ ਪਰਖ ਲਿਆ, ਠੀਕ ਹੈ ਨਾ, ਦਾੜ੍ਹੀ ਆਈ ਨਹੀਂ ਸੀ ਜੇ ਉਹਦੇ ਨਾਲ ਹੈ, ਠੀਕ ਹੈ, ਤੇ ਅਸੀਂ ਤਾਂ ਪਰਖ ਲਿਆ, ਸਾਡਾ ਤਾਂ ਕਦੇ ਰੁਕਿਆ ਨਹੀਂ, ਠੀਕ ਹੈ ਨਾ, ਨਜਾਇਜ਼ ਕਦੇ ਕਿਹਾ ਨਹੀਂ, ਜਾਇਜ਼ ਸਾਡਾ ਰੁਕਿਆ ਨਹੀਂ, ਠੀਕ ਹੈ। ਤੇ ਪਰਖ ਕੇ ਦੇਖ ਲੈਣਗੇ, ਉਹਨਾਂ ਨੂੰ ਖੁਦ ਬ ਖੁਦ ਹਰ ਇੱਕ ਚੀਜ਼ ਦਾ ਪਤਾ ਲੱਗ ਜੂ। ਪਰ ਮੈਂ ਇੱਕ ਚੀਜ਼ ਦੀ ਮੈਂ ਗਰੰਟੀ ਕਰ ਸਕਦਾ ਵੀ ਕਿਸੇ ਦਾ ਵੀ, ਚਾਹੇ ਉਹ ਦਿੱਲੀ ਕੰਮ ਹੈ, ਚਾਹੇ ਉਹ ਚੰਡੀਗੜ੍ਹ ਕੰਮ ਹੈ, ਚਾਹੇ ਉਹ bathinda ਏ ਕੰਮ ਹੈ, ਜੇ ਸਿੱਧੂ ਸਾਹਿਬ ਰਾਹੀਂ ਕੰਮ ਹੋਊਗਾ ਉਹਦੇ 'ਚ ਪੈਸਾ ਨਹੀਂ ਲੱਗਦਾ। ਇਹਨਾਂ ਨੇ ਤਾਂ ਕੀ ਆ ਉਹ ਕਰਨਾ, ਅਫਸਰ ਵੀ ਨਹੀਂ ਲੈਂਦਾ ਵੀ ਸਿੱਧੂ ਸਾਹਿਬ ਦਾ ਫੋਨ ਆ ਗਿਆ। ਇਸ ਚੀਜ਼ ਦੀ ਗਰੰਟੀ ਮੈਂ ਦਿੰਦਾ।